ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਹੈ ਸਾਰੇ ਵਧੀਆ ਹੋਵੋਗੇ ਜੀ। ਅੱਜ ਕਾਫੀ ਦਿਨਾਂ ਬਾਅਦ ਵੀਡੀਓ ਅਪਲੋਡ ਕਰ ਰਹੀ ਹੈਗੀ ਆ। ਸੋ ਅੱਜ ਆਪਾਂ ਮਿਕਸ ਐਂਡ ਮੈਚ ਕਲੈਕਸ਼ਨ ਲੈ ਕੇ ਆਏ ਆ, ਥੋੜੀ ਵਿੰਟਰ ਕਲੈਕਸ਼ਨ ਦਿਖਾਉਣ ਜਾ ਰਹੀ ਹਾਂ। partywear, ਜਿਵੇਂ karwachouth ਆ ਰਿਹਾ ਹੈ, ਫੈਸਟੀਵਲ ਸੀਜ਼ਨ ਸਟਾਰਟ ਹੋ ਰਹੇ ਨੇ, ਸੋ ਉਸ ਤਰ੍ਹਾਂ ਆਪਾਂ ਤੁਹਾਨੂੰ ਅਲੱਗ-ਅਲੱਗ ਵੈਰਾਈਟੀ ਦਿਖਾ ਰਹੀ ਹਾਂ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਥੋੜੀ ਥੋੜੀ ਝਲਕ ਆਪਣੀ ਵੈਰਾਈਟੀ ਦੀ ਦਿਖਾ ਰਹੀ ਹਾਂ। ਸਾਰੀ ਤਾਂ ਨਹੀਂ ਦਿਖਾ ਪਾਵਾਂਗੀ, ਬਟ ਥੋੜੀ ਥੋੜੀ ਝਲਕ ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅੱਜ ਜਸਟ ਤੁਹਾਨੂੰ ਕਲੈਕਸ਼ਨ ਦਿਖਾ ਰਹੀ ਹਾਂ ਸਾਰੀ ਵੀ ਆਪਣੇ ਕੋਲ ਕਿਹੜੀ ਕਿਹੜੀ ਤੁਹਾਨੂੰ ਮਿਲ ਸਕਦੀ ਹੈ, ਵੀ ਕਿਹੜੀ ਕਿਹੜੀ ਕਲੈਕਸ਼ਨ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਸਕਦੇ ਹੈਗੇ ਆ। ਉਸ ਨਾਲ ਰਿਲੇਟਡ ਤੁਸੀਂ ਸਾਡੇ ਨਾਲ WhatsApp ਤੇ ਮੈਸੇਜ ਕਰਕੇ ਕੰਟੈਕਟ ਕਰ ਸਕਦੇ ਹੋ, ਮਤਲਬ ਉਵੇਂ ਦੀ ਹੋਰ ਕਲੈਕਸ਼ਨ ਦੇਖਣ ਦੇ ਲਈ ਪਰਸਨਲੀ ਮੈਸੇਜ ਕਰ ਸਕਦੇ ਹੈਗੇ ਹੋ। ਇਹ ਵੈਲਵਟ ਐਮਬ੍ਰੋਇਡਰੀ ਵਾਲੇ ਦੁਪੱਟੇ ਹੈਗੇ ਨੇ ਜੀ, ਮਾਈਕਰੋ ਵੈਲਵਟ ਰਹਿਣ ਵਾਲੀ ਹੈ ਇਹ। ਵਰਕ ਤੁਸੀਂ ਦੇਖ ਸਕਦੇ ਹੈਗੇ ਹੋ, ਫੁੱਲ ਹੈਵੀ ਗੋਲਡਨ ਵਰਕ ਕੀਤਾ ਹੋਇਆ ਹੈਗਾ। ਇਹ ਡਾਈਏਬਲ ਸਟਾਲਸ ਰਹਿਣ ਵਾਲੇ ਨੇ ਜਾਂ ਦੁਪੱਟਾ ਦੁਪੱਟਾਸ ਨੇ, ਇਹ ਡਾਈਏਬਲ ਨੇ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਵਿੱਚ ਡਾਈ ਕਰਵਾ ਸਕਦੇ ਹੈਗੇ ਹੋ, ਜਿਵੇਂ ਪਲੇਨ ਸੂਟ ਦੇ ਨਾਲ ਤੁਸੀਂ ਇਹ ਵਾਲਾ ਵੈਲਵਟ ਐਮਬ੍ਰੋਇਡਰੀ ਦੁਪੱਟਾ ਲੈ ਸਕਦੇ ਹੋ। ਨੈਕਸਟ ਆ ਗਿਆ ਜੀ, ਇਹ ਬਹੁਤ ਹੀ ਸੋਹਣੇ ਫੈਬਰਿਕ ਹੈ, ਔਰਗੈਂਜ਼ਾ ਦਾ ਰਹਿਣ ਵਾਲਾ ਹੈਗਾ। ਤੁਸੀਂ ਦੇਖ ਰਹੇ ਹੈਗੇ ਹੋ, ਬਹੁਤ ਹੀ ਵਧੀਆ ਸ਼ਰਟ ਐਂਡ ਬਾਟਮ the matching ਕੀਤੀ ਹੋਈ ਹੈ ਆਪਾਂ। ਔਰਗੈਂਜ਼ਾ ਦੇ ਵਿੱਚ ਇਹ ਟਾਈ ਐਂਡ ਡਾਈ ਵੀ ਹੈ, ਬਿਲਕੁਲ ਨਿਊ ਕਨਸੈਪਟ ਹੈਗਾ, ਤਾਂ ਇਹ ਵੀ ਤੁਸੀਂ ਲੈ ਸਕਦੇ ਹੋ ਤੇ ਆਪਣੇ ਤਰੀਕੇ ਨਾਲ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਇਹਨਾਂ ਦੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਅਗਰ ਕਰਵਾਉਣਾ ਚਾਹੁੰਦੇ ਹੈਗੇ ਹੋ ਤਾਂ। ਨੈਕਸਟ ਇਹ ਵੀ ਕਰਸ਼ ਫੈਬਰਿਕ ਆ, ਬਹੁਤ ਹੀ ਵਧੀਆ। ਦੇਖੋ, ਟਾਈ ਡਾਈ ਦਾ ਇਹ ਫੈਬਰਿਕ ਰਹਿਣ ਵਾਲਾ, ਪਲੇਨ, ਬਹੁਤ ਹੀ ਸੋਹਣਾ ਨਿਊ ਫੈਬਰਿਕ ਆਇਆ ਹੈਗਾ। ਇਹ ਵੀ ਤੁਸੀਂ ਲੈ ਸਕਦੇ ਹੋ ਅਗਰ ਲੈਣਾ ਚਾਹੁੰਦੇ ਹੈਗੇ ਹੋ ਤਾਂ। ਨੈਕਸਟ ਹੈਗਾ ਜੀ ਇਹ ਜੋਰਜਟ ਤੇ, ਇਹ ਦੋ ਤਰ੍ਹਾਂ ਦਾ ਫੈਬਰਿਕ ਹੈ ਆਪਣੇ ਕੋਲ, ਟੈਬੀ ਦੇ ਵਿੱਚ ਵੀ ਹੈ, ਜੋਰਜਟ ਦੇ ਵਿੱਚ ਵੀ ਹੈ। ਇਸ ਦੇ ਉੱਪਰ ਆਰੀ ਵਰਕ ਕੀਤਾ ਹੋਇਆ, ਹਾਂਜੀ, ਆਰੀ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਕਲੋਜ਼ਅਪ ਤੋਂ ਤੁਸੀਂ ਦੇਖੋਗੇ ਤਾਂ ਧਿਆਨ ਨਾਲ, ਸਾਰੇ ਸੈਲਫ ਦੇ ਉੱਪਰ ਆਰੀ ਵਰਕ ਕੀਤਾ ਹੋਇਆ, ਤਾਂ ਬਹੁਤ ਹੀ ਸੋਹਣੀ ਕਲੈਕਸ਼ਨ। ਨਾਲ ਮਸਲੀਨ ਦੀ ਇਹਦੇ ਨਾਲ ਬਾਟਮ ਐਡ ਕੀਤੀ ਹੋਈ ਆ ਆਪਾਂ। ਟੈਬੀ ਐਂਡ ਦਾ ਦੁਪੱਟਾ, ਸੋਰੀ, ਸ਼ਰਟ ਰਹਿਣ ਵਾਲਾ, ਨਾਲ ਮਸਲੀਨ ਦੀ ਸ਼ਰਟ, ਮਸਲੀਨ ਦੀ ਬਾਟਮ ਰਹਿਣ ਵਾਲੀ ਹੈ। ਨੈਕਸਟ ਹੈਗੇ ਕਾਟਨ ਦੇ ਸੂਟ, ਜਿਹੜੇ ਕਿ ਆਪਾਂ ਪਹਿਲਾਂ ਵੀ ਪੋਸਟ ਕਰਦੇ ਸੀਗੇ। ਸੋ ਇਹਨਾਂ ਦਾ ਹੁਣ ਪ੍ਰਾਈਸ ਚਾਰ ਸੌ ਨੜਿੰਨਵੇਂ ਹੈ ਓਨਲੀ, ਜੋ ਕਿ ਪਹਿਲਾਂ ਆਪਾਂ ਛੇ ਸੌ ਦਾ ਸੇਲ ਕਰ ਰਹੇ ਸੀ, ਹੁਣ ਚਾਰ ਸੌ ਨੜਿੰਨਵੇਂ ਦਾ। ਤੁਸੀਂ ਕੋਈ ਵੀ ਉਹਨਾਂ ਚ ਕਾਟਨ ਦਾ ਸੂਟ ਜੋ ਕੈਮਰਿਕ ਕਾਟਨ ਦਾ ਲੈ ਸਕਦੇ ਹੈਗੇ ਹੋ। ਐਂਡ ਇਹ ਆਰੀ ਵਰਕ ਵਾਲੇ ਸੂਟ ਵੀ ਤੁਸੀਂ ਲੈ ਸਕਦੇ ਹੈਗੇ ਹੋ, ਇਹਨਾਂ ਦਾ ਪ੍ਰਾਈਸ ਤੇਰਾਂ ਸੌ ਰੁਪਇਆ ਹੈਗਾ। ਤਾਂ ਬਹੁਤ ਸੋਹਣੀ ਕਲੈਕਸ਼ਨ ਹੈ। ਤੁਸੀਂ ਇਹਨਾਂ ਤੇ ਐਕਸਟਰਾ ਕੋਈ ਵਰਕ ਕਰਵਾਉਣਾ ਚਾਹੁੰਦੇ ਹੋ, ਲੇਸਿਸ ਲਗਵਾਉਣਾ ਚਾਹੁੰਦੇ ਹੋ, ਲਗਵਾ ਕੇ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਜੀ ਡੀਸੈਂਟ ਜਿਹੇ ਸ਼ੇਡ ਨੇ, ਬਹੁਤ ਹੀ ਪਿਆਰੀ collection, dark and light shades ਇਸ ਵਿੱਚ ਹੈ। ਇਹ ਨੈਕਸਟ ਕਲਰ ਬਹੁਤ ਸੋਹਣਾ ਹੈ ਜਿਸ ਦਾ ਦੇਖੋ, my favourite yellow and magenta the combination ਬਹੁਤ ਸੋਹਣਾ, ਫੁੱਲ partywear ਕਲਰ। ਇਹ ਲਾਈਟ ਸ਼ੇਡ ਹੈ, ਅਗਰ ਮੇਰੀ ਕੋਈ ਮੰਮੀ, ਚਾਚੀ, ਤਾਈ ਲਾਈਟ ਸ਼ੇਡ ਪਸੰਦ ਕਰਦੇ ਆ ਤਾਂ ਉਹ ਲੈ ਸਕਦੇ ਨੇ। ਨੈਕਸਟ ਆ ਗਿਆ, ਇਹ ਬਹੁਤ ਹੀ ਸੋਹਣਾ ਸ਼ਿਮਰ ਦੇ ਵਿੱਚ ਹੈਗਾ, ਬਹੁਤ ਹੀ ਵਧੀਆ ਫੈਬਰਿਕ। ਨੈਕਸਟ ਹੈ ਔਰਗੈਂਜਾ ਦਾ ਸੂਟ। ਇਹ ਆਪਾਂ ਹੈਂਡ ਵਰਕ ਕੀਤੇ ਹੋਏ ਸੂਟਸ ਨੇ, ਨਾਲ ਦੁਪੱਟੇ ਔਰਗੈਂਜ਼ਾ ਦੇ ਹੈ, ਮਲਟੀ ਦੁਪੱਟੇ ਹੈ, ਟਾਈ ਐਂਡ ਡਾਈ ਦੇ ਵੀ ਕਹਿ ਸਕਦੇ ਹੋ, ਮਲਟੀ ਵੀ ਕਹਿ ਸਕਦੇ ਹੋ। ਤਿੰਨ ਚਾਰ ਕਲਰਸ ਐਡ ਕੀਤੇ ਆ ਦੁਪੱਟਿਆਂ ਦੇ ਵਿੱਚ। ਸੂਟ ਦੇ ਕਲਰ ਤੁਸੀਂ ਦੇਖ ਹੀ ਰਹੇ ਹੈਗੇ ਹੋ। ਜੋ ਸ਼ਰਟ ਹੈਗੀ ਹੈ ਜੀ, ਔਰਗੈਂਜ਼ਾ ਦੀ ਸ਼ਰਟ ਹੈ, ਠੀਕ ਹੈ ਜੀ। ਔਰਗੈਂਜ਼ਾ ਦੀ ਸ਼ਰਟ ਦੇ ਫੁੱਲ ਹੈਂਡ ਵਰਕ ਕੀਤਾ ਹੋਇਆ, ਦੇਖੋ ਨੈਕ ਬਣਿਆ ਹੋਇਆ, ਵਿੱਚ ਪੈਨਲਸ ਬਣੇ ਹੋਏ ਨੇ, ਤਾਂ ਬਹੁਤ ਸੋਹਣਾ ਕਨਸੈਪਟ ਹੈ। ਜਿਹੜੀ ਬਾਟਮ ਹੈਗੀ ਜੀ, silk ਦੀ ਬਾਟਮ ਰਹਿਣ ਵਾਲੀ ਹੈ, ਤਿੰਨ ਮੀਟਰ ਬਾਟਮ ਆਏਗੀ, ਬਾਟਮ ਤੇ ਵੀ ਵਰਕ ਹੈਗਾ। ਇਹ ਜੋ ਸੂਟ ਹੈ, ਤੁਸੀਂ ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਔਨ ਆਰਡਰ ਇਹ ਸੂਟਸ ਰੈਡੀ ਕੀਤੇ ਜਾਂਦੇ ਨੇ। ਆਈਸ ਗ੍ਰੇ ਕਲਰ ਬਹੁਤ ਹੀ ਪਿਆਰਾ ਕਲਰ, ਤਾਂ ਬਹੁਤ ਹੀ ਸੋਹਣਾ ਕਨਸੈਪਟ ਹੈ ਇਹ, ਬਹੁਤ ਹੀ ਸੋਹਣੇ ਲੱਗਦੇ ਆ ਵੀਅਰ ਕੀਤੇ, ਡੀਸੈਂਟ ਜੇ ਇੰਗਲਿਸ਼ 'ਚ ਨਿਊ ਸ਼ੇਡਸ ਵੀ ਹੈਗੇ ਆ। ਤੁਸੀਂ ਇਹਨਾਂ ਵਿੱਚ ਕੋਈ ਵੀ ਸ਼ੇਡ, ਮਤਲਬ ਇਸ ਡਿਜ਼ਾਈਨ ਦੇ ਵਿੱਚ ਕੋਈ ਵੀ ਸ਼ੇਡ ਆਪਣੀ ਮਰਜ਼ੀ ਦਾ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੈਗੇ ਹੋ। ਬਹੁਤ ਸੋਹਣਾ ਕਨਸੈਪਟ ਹੈ, ਰਸਟ ਔਰੇਂਜ ਹੈ, ਰੈੱਡ ਕਲਰ ਹੈ, ਸਾਰੇ ਹੀ ਕਨਸੈਪਟ ਆਪਾਂ ਇਸ ਵਿੱਚ ਰੈਡੀ ਕੀਤੇ ਹੋਏ ਹੈ। ਨੈਕਸਟ ਦੇਖੋ, ਬਹੁਤ ਹੀ ਸੋਹਣਾ ਸੂਟ ਔਰਗੈਂਜ਼ਾ ਦਾ, ਬਹੁਤ ਹੀ ਸ਼ਿਫੋਨ ਦਾ ਦੁਪੱਟਾ ਹੈ, ਨਾਲ ਫੁੱਲ ਹੈਵੀ ਵਰਕ ਕੀਤਾ ਹੋਇਆ ਹੈ। ਇਸ ਦੇ ਨਾਲ silk ਦੀ ਬਾਟਮ ਰਹਿਣ ਵਾਲੀ ਹੈਗੀ ਹੈ। ਮੋਰ ਡਿਟੇਲ ਦੇ ਲਈ, ਹੋਰ ਜ਼ਿਆਦਾ ਡਿਟੇਲ, ਡੀਪ ਡੀਪਲੀ ਡਿਟੇਲਸ ਦੇ ਲਈ ਸੂਟ ਦੀ ਤੁਸੀਂ ਮੈਨੂੰ WhatsApp ਕਰ ਸਕਦੇ ਹੈਗੇ ਹੋ। ਇਹ ਸੈਮੀ ਸਟਿਚ ਸੂਟ ਹੁੰਦੇ ਆ ਜੀ, ਲੈਂਥ ਇਸ ਦੀ ਹੁੰਦੀ ਹੈ ਪੰਤਾਲੀ ਤਰਤਾਲੀ ਇੰਚ, ਠੀਕ ਹੈ। ਸੈਮੀ ਸਟਿਚ ਹੁੰਦੇ ਨੇ, ਨੈਕ ਬਣਿਆ ਹੁੰਦਾ, ਬਾਕੀ ਫਿਟਿੰਗ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੈਗੇ ਹੋ। ਤਾਂ ਬਹੁਤ ਹੀ ਸੋਹਣੇ ਕਨਸੈਪਟ ਨੇ ਇਹ, ਬਹੁਤ ਡਿਜ਼ਾਈਨਰ ਪੀਸਿਸ ਹੈ ਜੀ ਇਹ, ਬਿਲਕੁਲ ਨਵੇਂ। ਇਹ ਬਹੁਤ ਜਲਦੀ ਸੇਲ ਹੋ ਜਾਂਦੇ ਨੇ, ਬਹੁਤ ਹੀ ਜ਼ਿਆਦਾ ਜਲਦੀ। ਸੋ ਜਿਨ੍ਹਾਂ ਨੇ ਆਰਡਰ ਕਰਨਾ ਹੋਇਆ ਜਾਂ ਫੁੱਲ ਡਿਟੇਲ ਲੈਣੀ ਹੋਵੇ, ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੈਗੇ ਹੋ। ਤੁਹਾਨੂੰ ਆਪਣੇ ਕੋਲ ਹਰ ਤਰ੍ਹਾਂ ਦੇ ਸੂਟਸ ਮਿਲ ਜਾਣਗੇ। ਆ ਦੇਖੋ, ਕਿੰਨਾ ਸੋਹਣਾ ਅਲੱਗ ਜਿਹਾ ਕਨਸੈਪਟ ਹੈਗਾ, ਅਲੱਗ ਜਿਹਾ ਆਰਟੀਕਲ ਹੈ। ਕਲਰਸ ਦੇਖੋ, ਤਾਂ ਡਿਜ਼ਾਈਨਰ ਪੀਸਿਸ ਮਿਲਣਗੇ, ਬਿਲਕੁਲ ਡਿਫਰੈਂਟ ਲੁੱਕ ਤੁਹਾਨੂੰ। ਅਗਰ ਕੋਈ ਕਹਿੰਦੇ ਆ ਨਾ ਵੀ ਸਾਨੂੰ ਡਿਫਰੈਂਟ ਜਿਹੀ ਚੀਜ਼ ਚਾਹੀਦੀ ਆ ਜੋ ਕਿ ਕਿਸੇ ਦੇ ਨਾ ਵੀਅਰ ਕੀਤੀ ਹੋਵੇ, ਤਾਂ ਐਵੇਂ ਦੀਆਂ ਚੀਜ਼ਾਂ ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ ਜੀ। ਆ ਦੇਖੋ, ਬਿਲਕੁਲ ਨਿਊ ਬਲੈਕ ਐਂਡ ਵਾਈਟ ਦੇ ਵਿੱਚ ਬਹੁਤ ਹੀ ਸੋਹਣਾ ਗੋਲਡਨ ਵਰਕ ਦੇ ਵਿੱਚ ਆਰਟੀਕਲ, ਬਹੁਤ ਹੀ ਪਿਆਰਾ। ਨੈਕਸਟ ਇਹ ਪਾਕਿਸਤਾਨੀ ਥੋੜ੍ਹੇ ਲੁੱਕ ਵਾਲਾ, ਟੱਚ ਵਾਲਾ, ਥੋੜ੍ਹਾ ਪਾਕਿਸਤਾਨੀ ਲੁੱਕ ਮਤਲਬ ਵਾਲੇ ਸਟਾਈਲ ਹੈ। ਫੁੱਲ ਹੈਂਡ ਵਰਕ ਕੀਤਾ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਆ ਦੇਖੋ, ਕਿੰਨਾ ਸੋਹਣਾ ਲੱਗ ਰਿਹਾ ਵੀਅਰ ਕੀਤਾ ਹੋਇਆ।
ਤਾਂ ਇਸ ਤਰ੍ਹਾਂ ਆ ਦੇਖੋ, ਇਹ ਅਲੱਗ ਕਲਰ ਹੈ ਥੋੜਾ, ਇਸ ਤੇ ਵੀ ਫੁੱਲ ਹੈਂਡ ਵਰਕ ਫਿਨਿਸ਼ਿੰਗ ਕੀਤੀ ਹੋਈ ਹੈ, ਨੈਕ ਲਾਈਨ ਬਣੀ ਹੋਈ ਆ। ਨੈਕਸਟ ਆ ਗਿਆ ਜੀ, ਇਹ ਵੀ ਔਰਗੈਂਜ਼ਾ ਦਾ, silk ਦੀ ਬਾਟਮ ਰਹਿਣ ਵਾਲੀ ਹੈ, ਨੈਕ ਬਣਿਆ, ਨਾਲ ਦੁਪੱਟਾ ਹੈਗਾ, ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈ। ਦੁਪੱਟੇ ਨੂੰ ਲੇਸਿਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਸਾਰੀ ਕਲੈਕਸ਼ਨ ਨੂੰ ਧਿਆਨ ਨਾਲ ਦੇਖ ਲਓ ਤੁਸੀਂ। ਅਗਰ ਐਵੇਂ ਦੀ ਤੁਸੀਂ ਹੋਰ ਕੁਝ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਮੋਰ ਡਿਟੇਲ ਦੇ ਲਈ। ਇਹ ਵੀ silk ਦਾ ਸੂਟ ਹੈ, ਨੈਕ ਬਣਿਆ ਹੋਇਆ, ਬਾਟਮ ਬਣੀ ਹੋਈ ਹੈ, ਬਹੁਤ ਡੀਸੈਂਟ ਜਿਹਾ ਡਿਜ਼ਾਈਨ ਹੈ, ਬਿਲਕੁਲ ਨਿਊ ਕਨਸੈਪਟ ਹੈ। ਇਹ ਵੀ ਮਾਡਲ ਦੇ ਦੇਖੋ ਜਿਵੇਂ ਬਣਿਆ ਹੋਇਆ, ਬਿਲਕੁਲ ਅਲੱਗ ਜਿਹੀ ਚੀਜ਼ ਹੈ। ਕੋਈ ਕਹਿੰਦਾ ਅਸੀਂ ਘੇਰਾ ਨਹੀਂ ਪਾਉਣਾ ਜੀ, ਅਸੀਂ ਨੈਕ ਤੇ ਡਿਜ਼ਾਈਨ ਨਾ ਹੋਵੇ, ਤਾਂ ਉਸ ਅਕੋਰਡਿੰਗ ਇਹ ਬਹੁਤ ਸੋਹਣੀ ਚੀਜ਼ ਹੈ, ਡਿਫਰੈਂਟ ਜਿਹੀ ਚੀਜ਼ ਹੈ ਬਿਲਕੁਲ। ਨੈਕਸਟ ਦੇਖੋ, ਇਹ ਵਾਲਾ ਬਹੁਤ ਫੇਮਸ ਚੱਲ ਰਿਹਾ ਆਰਟੀਕਲ, ਇਹ ਵਾਲਾ ਡਿਜ਼ਾਈਨ ਬਹੁਤ ਫੇਮਸ ਚੱਲ ਰਿਹਾ ਲਾਸਟ ਟਾਈਮ ਤੋਂ, ਤਾਂ ਇਸ ਵਾਰ ਥੋੜ੍ਹਾ ਜਿਹਾ ਅਲੱਗ ਹੈ। ਇਹ ਦੇਖੋ, ਵਾਈਨ ਕਲਰ ਦੇ ਨਾਲ ਮਲਟੀ ਦੁਪੱਟੇ, ਮਤਲਬ ਕਲਰਸ ਐਡ ਕੀਤੇ ਹੋਏ ਨੇ, ਤਾਂ ਬਹੁਤ ਸੋਹਣੇ ਕਲਰਸ ਆ ਆਪਣੇ ਕੋਲ। ਆ ਦੇਖੋ, ਤੁਹਾਨੂੰ ਜੋ ਵੀ ਸ਼ੇਡ ਚਾਹੀਦਾ ਉਹੀ ਮਿਲ ਜਾਏਗਾ ਆਪਣੇ ਕੋਲੋਂ। ਆ ਦੇਖੋ, ਇਹ ਵੀ ਬਹੁ ਇਹ ਮਾਡਲ ਪਿੱਕ ਦੀ ਰੈਫਰੈਂਸ ਵੀ ਹੈਗੀ ਹੈ ਇਸ ਦੀ, ਮਾਡਲ ਪਿੱਕ ਵਾਲਾ ਸੂਟ ਹੈ, ਬਹੁਤ ਹੀ ਸੋਹਣਾ, ਫੁੱਲ ਹੈਂਡ ਵਰਕ ਕੀਤਾ ਹੋਇਆ ਹੈ, ਇਸ ਉੱਤੇ ਵੀ ਹੈਂਡ ਵਰਕ ਕੀਤਾ ਹੋਇਆ। ਪ੍ਰਾਈਸ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਮਿਲਣਗੇ। ਆਹ ਸਟਿਚ ਹੈ, ਫੁੱਲੀ ਸਟਿਚ ਹੈ ਜੀ। ਅਗਰ ਕਿਸੇ ਨੇ ਸਟਿਚ ਕੀਤੀ ਹੋਈ ਡਰੈਸਿਸ, ਗਾਊਨ, ਲਹਿੰਗਾ, ਸਾੜੀ, ਕਿਸੇ ਵੀ ਚੀਜ਼ ਮਤਲਬ ਜੋ ਕਿ ਸਟਿਚ ਹੋਵੇ, ਤੁਹਾਨੂੰ ਮਤਲਬ ਸਟਿਚ ਨਾ ਕਰਵਾਉਣੀ ਪਵੇ, ਤਾਂ ਉਹ ਚੀਜ਼ਾਂ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੀਆਂ। ਆ ਦੇਖੋ, ਬਹੁਤ ਹੀ ਸੋਹਣਾ ਫਰੋਕ ਸੂਟ ਨਾਲ ਪਲਾਜ਼ੋ, ਫੁੱਲ ਹੈਵੀ ਵਰਕ, ਔਰ ਜ਼ਿਆਦਾ ਦੁਪੱਟਾ ਰਹਿਣ ਵਾਲਾ ਹੈਗਾ। ਆ ਦੇਖੋ, ਬਹੁਤ ਹੀ ਸੋਹਣਾ ਸੂਟ ਕਰੇਪ ਦੇ ਉੱਤੇ, ਨਾਲ ਦੁਪੱਟਾ ਵੀ ਫੁੱਲ ਹੈਵੀ ਹੈ। ਦੇਖੋ, ਇਹ ਸ਼ਰਾਰਾ ਬਣਿਆ ਹੋਇਆ, ਸੌਰੀ ਗਰਾਰਾ ਬਣਿਆ ਹੋਇਆ, ਬਹੁਤ ਸੋਹਣਾ। ਤਾਂ ਤੁਹਾਨੂੰ ਇਹ ਦੇਖੋ, full heavy party wear collection ਤੁਹਾਨੂੰ ਮਿਲ ਜਾਏਗੀ। ਸਭ ਦੇ ਪ੍ਰਾਈਜ਼ਸ ਡਿਫਰੈਂਟ ਹੈ ਜੀ ਅੱਜ। ਸੋ ਅੱਜ ਜਸਟ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹੈਗੀ ਆ, ਮੈਂ ਤੁਹਾਨੂੰ ਜਸਟ ਇੱਕ ਲੁੱਕ ਦਿਖਾ ਰਹੀ ਹਾਂ ਆਪਣੀ ਕਲੈਕਸ਼ਨ ਦੀ। ਆ ਦੇਖੋ, ਫੁੱਲ ਹੈਵੀ ਸੂਟਸ। ਤਾਂ ਆਪਣੇ ਕੋਲ partywear, karwachouth, ਤੁਹਾਨੂੰ ਹਰ ਤਰ੍ਹਾਂ ਦੀ ਕਲੈਕਸ਼ਨ ਮਿਲ ਜਾਏਗੀ। ਕਿਸੇ ਕਲਰ ਤੁਸੀਂ ਸੂਟ ਵੀ ਰੈਡੀ ਕਰਵਾਉਣਾ ਹੋਵੇ, ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ, ਹੈਂਡ ਪੇਂਟ ਕਰਵਾ ਸਕਦੇ ਹੋ, ਆਰੀ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੈਗੇ ਹੋ। ਇਹ ਫੈਬਰਿਕ ਹੈਗਾ, ਇਸ ਫੈਬਰਿਕ ਤੁਸੀਂ ਇਕੱਲਾ ਫੈਬਰਿਕ ਵੀ ਲੈ ਸਕਦੇ ਹੋ, ਇਕੱਲਾ ਸ਼ਰਟ ਦਾ ਫੈਬਰਿਕ ਕੱਪੜਾ ਸ਼ਰਟ ਦਾ ਵੀ ਲੈ ਸਕਦੇ ਹੈਗੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕਨਸੈਪਟ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੈਗੇ ਹੋ। ਇਹ ਪਸ਼ਮੀਨਾ ਦੇ ਸੂਟ ਹੈ ਜਿਹੜੇ ਕਿ ਹੁਣ ਆਉਣ ਵਾਲੇ ਸੀਜ਼ਨ 'ਚ ਚੱਲਣਗੇ, ਕਾਨੀ ਦੇ ਸੂਟਸ, ਤਾਂ ਉਹ ਵੀ ਤੁਹਾਨੂੰ ਆਪਣੇ ਕੋਲ ਮਿਲ ਜਾਣਗੇ। ਇਨ ਫਿਊਚਰ ਆਪਾਂ ਹੋਰ ਵੀ ਜ਼ਿਆਦਾ ਵਧੀਆ ਆਰਟੀਕਲਸ, ਡਿਜ਼ਾਈਨਸ ਕਾਨੀ ਦੇ ਵਿੱਚ ਲੈ ਕੇ ਆਵਾਂਗੇ, ਬਹੁਤ ਸੋਹਣਾ ਕਨਸੈਪਟ ਲੈ ਕੇ ਆਵਾਂਗੇ। ਆ ਦੇਖੋ, ਬਹੁਤ ਹੀ ਸੋਹਣਾ ਸਰਦਾਰੀ ਜੀ ਲੁੱਕ ਵਾਲੇ chioon ਦਾ ਦੁਪੱਟਾ, ਬਹੁਤ ਹੀ ਸੋਹਣੇ banarsi silk ਦੇ ਸੂਟਸ, banarsi ਲੁੱਕ ਵਾਲੇ, ਤਾਂ ਬਹੁਤ ਹੀ ਸੋਹਣੇ ਕਲਰਸ ਆ। ਇਹ ਬਿਲਕੁਲ ਲੇਡੀਜ਼ ਸ਼ੇਡਸ ਆ, ਮੰਮੀਜ਼ ਕਲਰਸ ਨੇ ਇਹ। ਕਈ ਲੇਡੀਜ਼ ਵੀ ਡਿਮਾਂਡ ਕਰਦੀ ਹੈ ਜੀ, ਸਾਡੇ ਲਈ ਵੀ ਲਾਈਟ ਸ਼ੇਡ ਦਿਖਾਇਆ ਕਰੋ, ਤਾਂ ਉਵੇਂ ਦਾ ਵੀ ਕਨਸੈਪਟ ਹੈਗਾ। ਸੋ ਆਪਣੇ ਕੋਲ ਤੁਹਾਨੂੰ ਹਰ ਤਰ੍ਹਾਂ ਦੀ ਕਲੈਕਸ਼ਨ ਮਿਲ ਜਾਏਗੀ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਪੀਸ ਹੈਗਾ, ਇਹ ਵੀ ਬਹੁਤ ਹੀ ਪਿਆਰਾ ਜੋਰਜੱਟ ਦਾ ਇਹ ਫੈਬਰਿਕ ਹੈ, ਸ਼ਿਫੋਨ ਦਾ ਦੁਪੱਟਾ ਹੈਗਾ, ਫੁੱਲ ਉੱਪਰ ਵਰਕ ਕੀਤਾ ਹੈ। ਕਲਰ ਦੇਖੋ, ਬਿਲਕੁਲ ਡਿਫਰੈਂਟ ਜਿਹਾ ਡਿਜ਼ਾਈਨ ਹੈ। ਆਮ ਮਾਰਕੀਟ 'ਚ ਤੁਹਾਨੂੰ ਨਹੀਂ ਮਿਲਣਗੇ ਡਿਜ਼ਾਈਨਸ। ਇੰਨੀ ਜ਼ਿਆਦਾ ਵੈਰਾਈਟੀ ਆਪਾਂ ਇੱਕ ਸ਼ੋਪ 'ਤੇ ਜਾ ਕੇ ਨਹੀਂ ਦੇਖ ਸਕਦੇ, ਜਿਹੜੇ ਕਿ ਆਪਾਂ ਔਨਲਾਈਨ ਫੋਨ 'ਤੇ ਦੇਖ ਸਕਦੇ ਹਾਂ। ਸੋ ਕਲਰਸ ਦੇਖੋ ਕਿੰਨੇ ਸੋਹਣੇ ਨੇ। ਨੈਕਸਟ ਇਹ ਦੇਖੋ ਜੀ, ਇਹ ਜੈਪੁਰੀ ਕਲੈਕਸ਼ਨ ਆ। ਇਹ ਕਾਟਨ ਦੇ ਹੈਗੇ ਆ ਜੀ ਸੂਟ। ਇਹ ਸਾਢੇ ਪੰਜ ਸੌ, ਛੇ ਸੌ ਦੀ ਰੇਂਜ ਤੱਕ ਹੈਗੇ ਆ। ਫ੍ਰੀ ਸ਼ਿਪਿੰਗ ਤੁਹਾਨੂੰ ਮਿਲ ਜਾਣਗੇ ਆਪਣੇ ਕੋਲ, ਠੀਕ ਹੈ ਜੀ। ਸਾਢੇ ਚਾਰ ਸੌ ਤੋਂ ਸਟਾਰਟ ਹੋ ਜਾਂਦੇ ਆ ਇਹ। ਤਾਂ ਬਹੁਤ ਸੋਹਣਾ ਕਨਸੈਪਟ ਹੈ, ਇਹਦੇ 'ਚ ਵੀ ਕਲਰਸ ਬਹੁਤ ਅੱਛੇ ਨੇ ਆਪਣੇ ਕੋਲ। ਇਹ ਸਾਰਾ ਸਮਰਸ ਵੀ ਆਪਾਂ ਸੇਲ ਕੀਤੇ ਨੇ, ਬਟ ਇਹ ਸਾਰਾ ਸਾਲ ਚੱਲਦੇ ਨੇ। ਇਹ ਕੈਂਥਾ ਵਰਕ ਕੀਤਾ ਹੋਇਆ ਇਸ ਦੇ ਵਿੱਚ। ਨੈਕਸਟ ਇਹ ਫੁੱਲੀ ਸਟਿਚ ਤੁਹਾਨੂੰ ਮਿਲ ਜੇਗਾ ਵਾਲਾ ਡਰੈਸ ਜੋ ਵੀ ਹੈ। ਇਹਦੇ ਵਿੱਚ ਸਾਈਜ਼ਸ ਅਵੇਲੇਬਲ ਹੁੰਦੇ ਆਪਣੇ ਕੋਲ, ਐਮ ਤੋਂ ਸਟਾਰਟ ਹੋ ਜਾਂਦੇ ਨੇ, M, L, X L, double X L, triple X L। ਤਾਂ ਡਰੈਸਿਸ ਦੇ ਵਿੱਚ, ਕੁਰਤੀਜ਼ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਸਾਈਜ਼ਸ ਜੋ ਤੁਹਾਨੂੰ ਚਾਹੀਦੇ ਉਹ ਸਾਈਜ਼ਸ ਮਿਲ ਜਾਣਗੇ। ਫ੍ਰੀ ਸਾਈਜ਼ ਵੀ ਹੁੰਦੇ ਨੇ, ਠੀਕ ਹੈ ਜੀ। ਐਮ ਤੋਂ ਸਟਾਰਟ ਹੋ ਜਾਂਦੇ ਨੇ। ਇਹ ਦੇਖੋ ਕੁੜਤੀ ਸਟਿਚ ਕੀਤੀ ਕਾਟਨ ਦੀ, ਤਾਂ ਉਹ ਵੀ ਕਨਸੈਪਟ ਸੀ। ਨੈਕਸਟ ਆ ਗਿਆ ਦੇਖੋ ਇਹ ਵਾਲੇ ਸਟਾਲਸ ਆਪਣੇ ਕੋਲ ਬਣੇ ਬਣਾਏ ਵੈਲਵਟ ਦੇ, ਬਹੁਤ ਸੋਹਣੇ, ਜੋ ਕਿ ਆਮ ਆਪਾਂ ਜਾਗੋ 'ਤੇ ਵੀਅਰ ਕਰ ਸਕਦੇ ਹਾਂ, ਮੈਰਿਜ 'ਤੇ ਵੀਅਰ ਕਰ ਸਕਦੇ ਹਾਂ, ਸੂਟ ਨਾਲ ਕੰਟਰਾਸਟ ਕਰਕੇ ਲੈ ਸਕਦੇ ਹਾਂ। ਅਗਰ ਪਲੇਨ ਸੂਟ ਹੋਵੇ ਤਾਂ ਉਸ ਚੀਜ਼ ਨਾਲ ਆਪਾਂ ਐਡ ਕਰ ਸਕਦੇ ਹਾਂ। ਬਹੁਤ ਹੀ ਪਿਆਰੇ ਪਿਆਰੇ ਕਲਰ, ਬਹੁਤ ਸੋਹਣੇ, ਫੁੱਲ ਹੈਵੀ ਹੈਗੇ ਆ ਜੀ। ਤੁਸੀਂ ਇਹਨਾਂ ਦੇ ਨਾਲ ਪਲੇਨ ਸੂਟ ਵੀ ਵੀਅਰ ਕਰ ਸਕਦੇ ਹੋ ਜਾਂ ਆਪਣੇ ਕਿਸੇ ਹੋਰ ਸੂਟ ਦੇ ਉੱਪਰੋਂ ਦੀ ਇਹਨਾਂ ਨੂੰ ਤੁਸੀਂ ਵੀਅਰ ਕਰ ਸਕਦੇ ਹੈਗੇ ਹੋ। ਤਾਂ ਇਹ ਵੀ ਆਪਣੇ ਕੋਲ ਤੁਹਾਨੂੰ ਮਿਲ ਜਾਣਗੇ। ਹੁਣ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ, ਵਿੰਟਰ ਸਟਾਰਟ ਹੋ ਗਿਆ, ਤਾਂ ਐਵੇਂ ਦੀ ਹੋਰ ਵੀ ਬਹੁਤ ਜ਼ਿਆਦਾ ਕਲੈਕਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਐਂਡ ਨਵੇਂ ਨਵੇਂ ਆਫਰਸ ਵੀ ਲੈ ਕੇ ਆਵਾਂਗੇ ਤੁਹਾਡੇ ਲਈ ਬਹੁਤ ਵਧੀਆ ਪ੍ਰਾਈਸਿਸ ਦੇ ਵਿੱਚ, ਘੱਟ ਪ੍ਰਾਈਸਿਸ ਦੇ ਵਿੱਚ ਮੈਂ ਤੁਹਾਡੇ ਲਈ ਵਿੰਟਰ ਦੇ ਵਿੱਚ ਕਲੈਕਸ਼ਨ ਲੈ ਕੇ ਜ਼ਰੂਰ ਆਵਾਂਗੀ। ਸੋ ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿਹੜੇ ਸੂਟ ਵਧੀਆ ਲੱਗੇ ਆ ਅਤੇ ਨੈਕਸਟ ਵੀਡੀਓ ਆਪਾਂ ਕਿਹੜੇ ਸੂਟ 'ਤੇ ਬਣਾਈਏ। ਮਤਲਬ ਇੱਕ ਆਰਟੀਕਲ ਚੂਜ਼ ਕਰਕੇ ਦੱਸਿਓ ਵੀ ਕਿਸ 'ਤੇ ਬਣਾਈਏ, banarsi ਸੂਟ 'ਤੇ ਜਾਂ ਡਰੈਸਿਸ 'ਤੇ ਬਣਾ ਦਈਏ ਜਾਂ ਦੁਪੱਟਿਆਂ 'ਤੇ ਬਣਾ ਦਈਏ ਜਾਂ ਵੈਲਵਟ ਸਟੋਲਸ 'ਤੇ ਬਣਾ ਦਈਏ। ਕਿਸ ਚੀਜ਼ ਦੀ ਕਲੈਕਸ਼ਨ ਨੂੰ ਤੁਸੀਂ ਡੀਪਲੀ ਦੇਖਣਾ ਚਾਹੁੰਦੇ ਹੋ, ਵਿਦ ਪ੍ਰਾਈਸਿਸ ਡਿਟੇਲ ਜਾਣਨਾ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਪਰਸਨਲੀ ਮੈਸੇਜ ਵੀ ਤੁਸੀਂ ਮੈਨੂੰ ਕਰ ਸਕਦੇ ਹੋ, ਕਦੀ ਵੀ ਮੈਨੂੰ ਕਾਲ ਕਰ ਸਕਦੀਆਂ ਨੇ ਮੇਰੀਆਂ ਭੈਣਾਂ।
ਤਾਂ ਬਹੁਤ ਸੋਹਣੇ ਸੂਟ ਹੈਗੇ ਆ ਆਪਣੇ ਕੋਲ। ਆ ਦੇਖੋ, ਮਾਡਲ ਦੀ ਰੈਫਰੈਂਸ ਪਿਕ ਹੁੰਦੀ ਹੈ। ਦੇਖੋ, ਇਸ ਦੇ ਨਾਲ ਆਪਾਂ ਸੂਟ ਰੈਡੀ ਕੀਤਾ, ਬਹੁਤ ਹੀ ਸੋਹਣਾ ਬੁਟੀਕ ਸਟਾਈਲ ਸੂਟ ਹੈਗਾ, ਬਹੁਤ ਹੀ ਸੋਹਣਾ। ਤੁਸੀਂ ਦੇਖ ਸਕਦੇ ਹੋ, ਮਸਲੀਨ ਕਾਟਨ ਦਾ ਸੂਟ ਹੈ, ਟਾਈ ਐਂਡ ਦਾ ਦੁਪੱਟਾ ਹੈਗਾ, ਨੈਕ ਬਣਿਆ ਹੋਇਆ ਹੈ। ਨੈਕਸਟ ਦੇਖੋ, ਇਹ ਵੀ ਇੱਕ ਮਾਡਲ ਦੀ ਪਿਕ ਰੈਫਰੈਂਸ ਦੇ ਲਈ ਹੈ। ਇਸ ਦੇ ਨਾਲ ਦਾ ਸੂਟ ਵੀ ਤੁਹਾਨੂੰ ਸੇਮ ਮਿਲ ਜਾਏਗਾ। ਨੈਕ ਤੇ ਐਮਬ੍ਰੋਇਡਰੀ ਹੈ, ਘੇਰੇ ਤੇ ਹੈ, ਦੁਪੱਟਾ ਟਾਈ ਐਂਡ ਡਾਈ ਮਸਲੀਨ ਦਾ ਹੈਗਾ, Border with cut work embroidery ਹੈਗੀ ਆ। ਤਾਂ ਇਹ ਵੀ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਸੂਟ ਸਾਨੂੰ ਮਿਲ ਜਾਣਗੇ। ਇਹ ਹੈਗੀ ਜੀ ਫੁੱਲ ਸਟਿਚ ਡਰੈਸ ਆਏਗੀ, ਤੁਸੀਂ ਦੇਖ ਸਕਦੇ, ਕੁੜਤੀ ਹੈ, ਨਾਲ ਪਲਾਜ਼ੋ ਹੈ, ਨਾਲ ਦੁਪੱਟਾ। ਦੇਖੋ, ਫੁੱਲ ਹੈਵੀ ਦੁਪੱਟਾ ਆਏਗਾ। ਇਹ ਤੁਹਾਨੂੰ ਸਟਿਚਿੰਗ ਬਚ ਜਾਏਗੀ ਇਹ ਲਓਗੇ ਤਾਂ ਨਾ, ਸਟਿਚਿੰਗ ਬਹੁਤ ਜ਼ਿਆਦਾ ਅੱਜ ਕੱਲ੍ਹ। ਹੁਣ ਕਈ ਲੇਡੀਜ਼ ਕਹਿੰਦੀਆਂ ਜੀ ਚਾਰ ਸੌ ਦਾ ਸੂਟ ਆਉਂਦਾ, ਚਾਰ ਸੌ ਸਟਿਚਿੰਗ ਲੈ ਲੈਂਦੇ ਆ, ਹੈ ਨਾ। ਸਟਿਚਿੰਗ ਬਹੁਤ ਜ਼ਿਆਦਾ ਹੋਈ ਪਈ ਹੈ, ਕੀ ਕਰੀਏ, ਸੂਟ ਤਾਂ ਪਾਉਣੇ ਹੀ ਹੈ, ਹੈ ਨਾ। ਤਾਂ ਇਹ ਸਟਿਚ ਕੀਤੇ ਵੀ ਆਪਾਂ ਆਪਾਂ ਲੈ ਆਏ ਹਾਂ। ਫਿਰ ਤਾਂ ਜੇ ਤੁਸੀਂ ਸਟਿਚ ਕੀਤੇ ਵੀਅਰ ਕਰਦੇ ਹੈਗੇ ਹੋ ਤਾਂ ਐਵੇਂ ਦੇ ਵੀ ਆਪਣੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹ ਜਸਟ ਹਜੇ ਇੱਕ ਟ੍ਰੇਲਰ ਹੈ ਨਾ, ਕਹਿੰਦੇ ਇੱਕ ਟ੍ਰੇਲਰ ਦਿਖਾਇਆ ਮੈਂ ਤੁਹਾਨੂੰ। ਤਾਂ ਐਵੇਂ ਦੇ ਵੀ ਆਪਣੇ ਕੋਲ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਫੁੱਲ ਹੈਵੀ ਬ੍ਰਾਈਡਲ, ਤੁਸੀਂ ਮਹਿੰਦੀ ਲਈ ਲੈਣਾ, ਹਲਦੀ ਲਈ ਲੈਣੀ ਹੈ ਡਰੈਸਿਸ, ਯੈਲੋ ਕਲਰ ਦੀਆਂ ਗਾਊਨਸ ਲੈਣੇ ਨੇ ਹਲਦੀ ਲਈ, ਤਾਂ ਕਿਸੇ ਵੀ ਤਰ੍ਹਾਂ ਦਾ karwachouth ਦੇ ਲਈ ਰੈੱਡ ਡਰੈਸਿਸ, ਰੈੱਡ, ਤਾਂ ਕਿਸੇ ਵੀ ਤਰ੍ਹਾਂ ਦੀਆਂ ਚੀਜ਼ਾਂ ਆਪਣੇ ਕੋਲੋਂ ਲੈ ਸਕਦੇ ਹੋ। ਇਹ ਖੀਨ ਖਾਬ ਫੈਬਰਿਕ ਹੈ ਜੀ, ਜਿਹੜਾ ਚੱਲਣਾ ਹੈ ਹੁਣ ਸਾਰੀ ਸਰਦੀ, ਹੈ ਨਾ, ਖੀਨ ਖਾਬ banarsi. ਤਾਂ ਇਸ ਵਿੱਚ ਵੀ ਕਾਫੀ ਅੱਛੇ ਕਲਰਸ ਆਏ ਹੋਏ ਨੇ। ਕਾਫੀ ਲੇਡੀਜ਼ ਨੇ, ਮੇਰੇ ਭੈਣਾਂ ਨੇ ਤਾਂ ਲੈਣੇ ਸਟਾਰਟ ਵੀ ਕਰ ਦਿੱਤੇ ਨੇ। ਉਹਨਾਂ ਨੂੰ ਹੁੰਦਾ ਅਸੀਂ ਸੂਟ ਬਣਾ ਕੇ ਰੱਖ ਲਈਏ ਵੀ ਫੰਕਸ਼ਨਸ ਆਉਣ ਵਾਲੇ ਨੇ। ਤਾਂ ਕਈ ਬਹੁਤ ਜ਼ਿਆਦਾ ਫੋਰਵਰਡ ਹੁੰਦੇ ਨੇ, ਪਹਿਲਾਂ ਹੀ ਆਪਦਾ ਸੂਟ ਰੈਡੀ ਕਰਕੇ ਰੱਖ ਲੈਂਦੇ ਨੇ। ਸੋ ਇਹ banarsi ਜਿਹੜਾ ਕਿ ਐਵਰਗਰੀਨ ਫੈਬਰਿਕ ਹੈ, ਹਮੇਸ਼ਾ ਹੀ ਟਰੈਂਡ ਦੇ ਵਿੱਚ ਰਹਿੰਦਾ, ਕਦੇ ਵੀ ਇਹਦਾ ਟਰੈਂਡ ਨਹੀਂ ਜਾਂਦਾ banarsi silk ਦਾ। ਹੁਣ ਇਹਦੇ ਵਿੱਚ ਖੀਨ ਖਾਬ ਇੱਕ ਨਵਾਂ ਫੈਬਰਿਕ ਆ ਗਿਆ ਹੈਗਾ। ਸੋ ਜਿਨ੍ਹਾਂ ਨੇ ਵੀ ਜਿਵੇਂ ਦਾ ਵੀ ਸੂਟ ਲੈਣਾ, ਤੁਹਾਨੂੰ ਮੈਂ ਸਾਰੀ ਪਸੰਦ ਦਿਖਾ ਦਿੱਤੀ ਹੈ। ਆਪਣੇ ਕੋਲ ਕੈਸ਼ ਔਨ ਡਿਲੀਵਰੀ ਹੈ ਨਹੀਂ ਜੀ, ਪੇਮੈਂਟ ਪਹਿਲਾਂ ਐਡਵਾਂਸ 'ਚ ਕਰਨੀ ਪੈਂਦੀ ਹੈਗੀ ਹੈ। ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰਦਾ, ਠੀਕ ਹੈ ਜੀ। ਪੇਮੈਂਟ ਐਡਵਾਂਸ 'ਚ ਹੋਏਗੀ। ਨੰਬਰ ਸਕਰੀਨ 'ਤੇ ਦਿੱਤਾ, ਤੁਸੀਂ ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਕਿਸੇ ਵੀ ਸੂਟ ਬਾਰੇ ਡਿਟੇਲ ਲੈਣੀ ਹੋਵੇ ਲੈ ਸਕਦੇ ਹੋ। ਇਹ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਹੈਗੇ ਹੋ, ਡੰਮੀ ਤੇ ਵੀਅਰ ਕੀਤਾ ਹੋਇਆ ਬਹੁਤ ਸੋਹਣਾ ਡਰੈਸ। ਇਹ ਸਾੜੀ ਹੈਗੀ ਹੈ ਜੀ, ਫੁੱਲ ਸਟਿਚ ਸਾੜੀ ਵੀ ਤੁਹਾਨੂੰ ਮਿਲ ਜੇਗੀ ਆਪਣੇ ਕੋਲੋਂ। Thank you video ਦੇਖਣ ਲਈ। ਪਲੀਜ਼ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। Thank you.